ਭਾਈ, ਮੇਰਾ ਨਾਮ ਹੈ ਪਵਨ ਕੁਮਾਰ, ਸਾਡੀ ਦੁਕਾਨ ਦਾ ਨਾਮ ਹੈ ਬ੍ਰਦਰ ਸ਼ੋਪ। ਕਿਉਂਕਿ ਜਦੋਂ ਰਾਤੀ 8:40 ਮਿੰਟ ਤੇ ਅੱਗ ਲੱਗੀ ਆ, ਅਸੀਂ ਮੌਜੂਦਾ ਦੁਕਾਨ ਤੇ ਸੀ। ਅੱਗ ਦੇਖਦਿਆਂ ਦੇਖਦਿਆਂ ਅੱਗ ਇੰਨੀ ਕੁ ਫੈਲ ਗਈ ਕਿ ਸਾਡੇ ਤੋਂ ਕੰਟਰੋਲ 'ਚ ਬਾਹਰ ਹੋ ਗਈ। ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ, ਉਹ ਵੀ ਅੱਧੇ ਘੰਟੇ ਬਾਅਦ ਪਹੁੰਚੀ ਆ। ਉਹ ਵੀ ਜੇ ਪਹੁੰਚਣ ਦੇ ਬਾਵਜੂਦ ਉਹਨਾਂ ਦੀ ਪਾਣੀ ਵੀ ਨਹੀਂ ਸੀ ਉਹਨਾਂ ਦੀ ਗੱਡੀ 'ਚ। ਗੱਡੀ 'ਚ ਜੇ ਥੋੜਾ ਬਹੁਤਾ ਪਾਣੀ ਤੇ ਪੈਪਾਂ ਸਾਰੇ ਲੀਕ ਕਰਦੀਆਂ। ਫਿਰ ਆਪਣੀ ਇਹ ਟੀ-ਸ਼ਰਟ ਲਾਹ ਕੇ ਉਹਦੀਆਂ ਪੈਪਾਂ ਲਪੇਟੀਆਂ, ਉਹ ਤਾਂ ਵੀ ਨਹੀਂ ਕਾਮਯਾਬ ਹੋਈਆਂ ਪੈਪਾਂ। ਉਹ ਜੇ ਉਹ ਸਾਡੀ ਗੱਡੀ ਕਿਤੇ ਟਾਈਮ ਨਾਲ ਸਹੀ ਗੱਡੀ ਪਹੁੰਚੀ ਹੁੰਦੀ, ਇੱਕੋ ਦੁਕਾਨ ਦਾ ਨੁਕਸਾਨ ਹੋਣਾ ਸੀ ਤੇ ਬਾਕੀ ਦੁਕਾਨਾਂ ਬਚ ਜਾਣੀਆਂ ਸੀ। ਉਹਦੇ ਬਾਵਜੂਦ ਸਾਰੀਆਂ ਦੁਕਾਨਾਂ ਡੈਮੇਜ ਹੋ ਗਈਆਂ, ਕਿਉਂਕਿ ਮੇਰੀ ਦੁਕਾਨ ਦਾ ਨੁਕਸਾਨ 10 ਤੋਂ 15 ਲੱਖ ਦਾ ਹੋ ਗਿਆ। ਸਾਡਾ ਮਨਿਆਰੀ ਦੀ ਦੁਕਾਨ ਆ ਭਾਈ। ਡੈਮੇਜ ਹੋ ਗਿਆ ਜੀ। ਜਿੰਨਾ ਸਾਡਾ ਸਟਾਕ ਸੀ, ਸਾਰਾ ਡੈਮੇਜ ਹੋ ਗਿਆ।
ਫਾਇਰ ਬ੍ਰਿਗੇਡ ਦਾ ਦਫ਼ਤਰ ਤੇ ਜ਼ਿਆਦਾ ਦੂਰ ਨਹੀਂ ਹੈ।
ਸਰ, ਪਹਿਲੇ ਉਹਨਾਂ ਕਾਲ ਕੀਤੀ ਆ, ਕਾਲ ਤੇ ਨਹੀਂ ਪਹੁੰਚੇ। ਫਿਰ ਅਸੀਂ ਪੈਦਲ ਪਹੁੰਚੇ ਆ, ਦੌੜ ਲਾ ਕੇ ਉੱਥੇ ਤੱਕ ਪਹੁੰਚੇ ਆ ਤੇ ਫਿਰ ਉਹਨਾਂ ਨੇ ਉੱਥੋਂ ਗੱਡੀ ਕਢਾਈ। ਜੇ ਗੱਡੀ ਆਈ ਤਾਂ ਉਹਨਾਂ ਗੱਡੀ ਗਲਤ ਰਸਤੇ ਪਾ ਲਈ। ਉਹ ਫਿਰ ਤਾਰਾਂ ਦੇ ਚੱਕਰ 'ਚ ਕਿੰਨਾ ਚਿਰ ਟਾਈਮ ਲੰਘ ਗਿਆ। ਉਹਨਾਂ ਮੇਨ ਰਸਤੇ ਤਾਂ ਨਹੀਂ ਗੱਡੀ ਤਾਂ ਵੀ ਲਿਆਂਦੀ। ਉਹ ਲੋਕਲ ਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਕਿੱਧਰੋਂ ਦੀ ਗੱਡੀ ਵਾੜਨੀ ਤੇ ਕਿੱਧਰੋਂ ਦੀ ਲਿਆਉਣੀ ਆ।
ਪਤਾ ਹੀ ਕੁਝ ਨਹੀਂ ਹੈ।
ਉਹ ਸਾਰੇ ਅਣਜਾਣ ਬੰਦੇ ਆ, ਕੋਈ ਉਹਨਾਂ 'ਚ ਕੋਈ ਕਿਸੇ ਦੀ ਸੈਨੀ ਥੋੜਾ, ਕੋਈ ਉਹਨਾਂ ਕੋਲ ਮੌਜੂਦਾ ਨਹੀਂ।
ਲੱਗਦਾ ਨਹੀਂ ਵੀ ਜੇ ਅੱਗ ਟਾਈਮ ਨਾਲ ਕਾਬੂ ਪਾਇਆ ਜਾਂਦਾ ਤਾਂ ਨੁਕਸਾਨ ਘੱਟ ਹੋ ਸਕਦਾ?
ਹਾਂਜੀ, ਹੋ ਸਕਦਾ ਜੀ ਸਰ, ਜਦੋਂ ਉਹਨਾਂ ਦੀ ਗੱਡੀਆਂ 'ਚ ਪਾਣੀ ਹੀ ਨਹੀਂ ਆ, ਖਾਲੀ ਗੱਡੀਆਂ ਖਿਲਾਰੀਆਂ ਉਹਨਾਂ ਦਫ਼ਤਰਾਂ 'ਚ।
ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਆ ਵੀ ਇਹ ਗਰੀਬ ਬੰਦੇ ਆ, ਦਿਹਾੜੀਦਾਰ, ਉਹ ਹੀ ਕਮਾਉਣਾ ਤੇ ਉਹ ਹੀ ਖਾਣਾ, ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ
ਅੰਕਲ, ਦੱਸ ਦਿਓ ਕੀ ਨਾਮ ਹੈ ਤੇ ਕਾਹਦੀ ਦੁਕਾਨ ਹੈ?
ਭਾਜੀ, ਮੇਰਾ ਨਾਮ ਹੈਗਾ ਰਜੀਵ। ਮੇਰੀ ਦੁਕਾਨ ਹੈਗੀ ਪਰਸਾ ਬੈਗ, ਰਾਧਾ ਸਵਾਮੀ ਪਰਸ ਸਟੋਰ। ਮੇਰਾ ਪਰਸਾ ਬੈਗਾਂ ਦਾ ਕੰਮ ਹੈਗਾ ਵਾ। ਰਾਤੀ ਕੋਈ 8:30, 8:45 ਵਜੇ ਨਾ ਮੈਨੂੰ ਫੋਨ ਆਇਆ ਵੀ ਤੇਰੀ ਦੁਕਾਨ ਨੂੰ ਅੱਗ ਲੱਗੀ। ਮੈਨੂੰ ਨਹੀਂ ਪਤਾ ਕਿੱਦਾਂ ਅੱਗ ਲੱਗੀ ਆ। ਤੇ ਜਦੋਂ ਮੈਂ ਆਇਆ ਵਾਂ, ਵੀ ਇਹ ਮੇਰੀ ਦੁਕਾਨ ਤੋਂ ਸਾਰੀਆਂ ਦੁਕਾਨਾਂ ਨੂੰ ਅੱਗ ਲੱਗ ਗਈ। ਛੇ ਸੱਤਾਂ ਦੁਕਾਨਾਂ ਨੂੰ ਅੱਗ ਲੱਗੀ ਦੀ ਸੀ। ਇੰਨੀ ਅੱਗ ਸੀ ਵੀ ਮਤਲਬ ਕਿ ਪਹੁੰਚ ਤੋਂ ਬਾਹਰ ਹੀ ਹੈਗੀ ਅੱਗ। ਮੇਰੀ ਦੁਕਾਨ ਦਾ ਟੋਟਲੀ 100% ਲਾਸ ਹੋ ਗਿਆ ਵਾ, ਕੁਛ ਨਹੀਂ ਬਚਿਆ ਨਾ।